ਵੀ ਜੇ ਕੋਈ ਬੰਦਾ ਸਾਨੂੰ ਐਂ ਕਵੇ ਵੀ ਪੰਜ ਕਿੱਲੇ ਜ਼ਮੀਨ, ਵੀ ਜੇ ਕੋਈ ਬੰਦਾ ਸਾਨੂੰ ਅੱਜ ਇਹ ਕਵੇ ਵੀ ਪੈਸੇ ਮੈਨੂੰ ਪੰਜ ਕਿੱਲਿਆਂ ਦੇ ਅੱਜ ਦੇ ਦੇ ਤੇ ਕਬਜ਼ਾ ਅਗਲੇ ਜਨਮ ਵਿੱਚ ਲੈ ਲਈਂ, ਆਪਾਂ ਦੇ ਦਾਂਗੇ ਪੰਜ ਕਿੱਲੇ? ਪੰਜ ਪੈਸੇ ਅੱਜ ਦੇ ਦਈਏ ਤੇ ਕਬਜ਼ਾ ਅਗਲੇ ਜਨਮ 'ਚ, ਆਪਾਂ ਕਹਾਂਗੇ ਬੁੱਧੂ ਸਮਝਦਾ ਯਾਰ, ਤੈਨੂੰ ਅਗਲੇ ਜਨਮ ਵਿੱਚ ਮਿਲ ਜੂ ਕਬਜ਼ਾ, ਆਪਾਂ ਕਹਾਂਗੇ ਪਾਗਲ ਹੈ ਤੂੰ।
ਦੱਸੋ ਵੀ ਜੇ ਕੋਈ ਬੰਦਾ ਸਾਨੂੰ ਐ ਕਵੇ ਵੀ ਪੰਜ ਕਿੱਲੇ ਜ਼ਮੀਨ, ਵੀ ਜੇ ਕੋਈ ਬੰਦਾ ਸਾਨੂੰ ਅੱਜ ਇਹ ਕਵੇ ਵੀ ਪੈਸੇ ਮੈਨੂੰ ਪੰਜ ਕਿੱਲਿਆਂ ਦੇ ਅੱਜ ਦੇ ਦੇ ਤੇ ਕਬਜ਼ਾ ਅਗਲੇ ਜਨਮ ਵਿੱਚ ਲੈ ਲਈਂ, ਆਪਾਂ ਦੇ ਦਾਂਗੇ ਪੰਜ ਕਿੱਲੇ? ਪੰਜ ਪੈਸੇ ਅੱਜ ਦੇ ਦਈਏ ਤੇ ਕਬਜ਼ਾ ਅਗਲੇ ਜਨਮ ਵਿੱਚ, ਆਪਾਂ ਕਹਾਂਗੇ ਬੁੱਧੂ ਸਮਝਦਾ ਯਾਰ, ਤੈਨੂੰ ਅਗਲੇ ਜਨਮ ਵਿੱਚ ਮਿਲ ਜੂ ਕਬਜ਼ਾ, ਆਪਾਂ ਕਹਾਂਗੇ ਪਾਗਲ ਹੈ ਤੂੰ।